ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ। ਬਾਕੀ ਮੋਟਰ ਬੈਠੇ ਆ ਜੀ, ਦੁਪਹਿਰਾ ਹੋਇਆ ਵਾ, ਹਵਾ ਚੱਲਦੀ ਹੈ ਬਹੁਤ ਵਧੀਆ ਵੀ ਚੱਲਦੀ ਪਛਵਾ ਹੀ ਆ, ਮੌਸਮ ਵਧੀਆ ਸਾਫ਼ ਹੈ, ਪਛਵਾ ਚੱਲਦੀ ਆ ਹੁਣ। ਯਾਨੀ ਕੱਲ੍ਹ ਥੋੜ੍ਹੀ ਜਿਹੀ ਘੱਟ ਤੀ, ਪਹਿਲਾਂ ਤਿੰਨ ਚਾਰ ਦਿਨ ਵੀ ਚੱਲੀ ਹੈ ਬਹੁਤ ਹਨੇਰੀ ਮੰਗਣ ਚੱਲਦੀ, ਅੱਜ ਵੀ ਹਨੇਰੀ ਮੰਗਣ ਚੱਲਦੀ ਹੈ ਹਵਾ ਵੀ, ਬਹੁਤ ਜ਼ੋਰ ਲਾਇਆ ਵਾ ਹਵਾ ਨੇ। ਚਲੋ ਕਣਕਾਂ ਜਿਹੜੀਆਂ ਹੈਗੀਆਂ ਵਧੀਆ ਬਣਦੀਆਂ ਜਾਂਦੀਆਂ, ਸਰ੍ਹੋਂ ਸਰ੍ਹੋਂ ਪੱਕਦੇ ਜਾਂਦੀਆਂ ਵੀ। ਆਪਾਂ ਨੇ ਵੀ ਚਾਰ ਕੁ ਦਿਨ ਹੋ ਗਏ ਸਰ੍ਹੋਂ ਵੱਢੀ ਨੂੰ, ਹਲੇ ਹੋਰ ਦੋ ਤਿੰਨ ਦਿਨ ਨਿਕਲ ਜਾਣੇ ਆ, ਕਿਉਂ ਜਿਹੜਾ ਹੇਠਲੇ ਪਾਸੇ ਹਲੇ ਪਿਆ ਰੁੱਗ ਦੇ ਰੁੱਗ ਵੀ ਬਹੁਤੇ ਬੜੇ ਨਹੀਂ ਹੈ ਤਾਂ ਛੋਟੇ ਹੀ ਆ, ਫਿਰ ਵੀ ਕੁਛ ਬੂਟੇ ਦੀ ਛਾਵਾਂ ਛੂਵਾਂ ਕਰਕੇ ਘੱਟ ਪੱਕਦੀ ਆ ਸਰ੍ਹੋਂ ਜਿਹੜੀ ਹੈਗੀ। ਧੁੱਪਾਂ ਜਿਹਦਾ ਪਵੇ, ਇੱਕ ਧੁੱਪਾਂ ਹੈਗੀ ਨਿਕਲਦੀ ਜ਼ਰੂਰ ਹੈ, ਜਿਹੜੀ ਹਵਾ ਨਾ ਚੱਲਦੀ ਜ਼ਿਆਦਾ, ਹਵਾ ਕਰਕੇ ਧੁੱਪਾਂ ਜਾਨ ਜੀ ਨਹੀਂ ਹੈਗੀ। ਜੇ ਟਿਕਵੀਂ ਜਿਹੀ ਧੁੱਪਾਂ ਜਿਹੜੀ ਪੈਂਦੀ ਆ ਉਹ ਕੁਛ ਚੀਜ਼ ਹੋਰ ਹੁੰਦੀ ਆ, ਉਹ ਤਾਂ ਫਿਰ ਤਿੰਨ ਕੁ ਦਿਨ ਚ ਸਰ੍ਹੋਂ ਨੂੰ ਬਣਾ ਦਿੰਦੀ ਹੈ ਵੀ। ਲੰਘ ਜਾਣੇ ਹਲੇ ਦੋ ਤਿੰਨ ਦਿਨ ਹੋਰ ਮੇਰੇ ਹਿਸਾਬ ਨਾਲ। ਚਲੋ ਵਧੀਆ, ਜਿਹੜੇ ਦਿਨ ਲੰਘੀ ਗਏ ਵਧੀਆ ਬਣੂਗੀ ਸੌਂਕਾ ਫਸਲ ਹੋਰ। ਆਪਾਂ ਮੀਂਹ ਕਣੀ ਦੇ ਜ਼ਿਆਦਾ ਹੁੰਦਾ, ਪਰ ਐਂ ਤਾਂ ਹੁਣ ਜਿੱਕਣਾ ਹਵਾ ਚੱਲਦੀ ਜ਼ਿਆਦਾ, ਇਹਦੇ ਵਿੱਚ ਹੁਣ ਖੌਰਾ ਜਿਹਾ ਸਾਈਡਾਂ ਤੇ ਉੱਠਿਆ ਬੱਦਲ ਜਿਹਾ ਮੰਗਣ ਹੋਇਆ ਵਾ ਵੀ। ਚਲੋ ਦੇਖਦੇ ਆ ਗਾਹਾਂ ਜਾਂ ਕਣਕ ਦੀ ਵਢਾਈ ਚੱਲਣੀ, ਬੱਦਲ ਬਾਈ ਜੀ ਤਾਂ ਹੋਈ ਜਾਣੀ, ਜਦ ਵੀ ਕੋਈ ਇੱਕ ਨੇ ਡਰਾਈ ਜਾਂਦਾ। ਚਲੋ ਕਣਕ ਵੀ ਥੋੜ੍ਹਾ ਜਿਹਾ ਹੋ ਜਾਂਦਾ ਬਚਾਓ, ਇਹ ਉੱਪਰ ਦੀ ਵੱਢਣੀ ਪੈਂਦੀ ਆ, ਵੱਢ ਹੋ ਜਾਂਦੀ ਹੈ। ਸਾਡੇ ਨਾਲ ਹੁਣ ਧਰਤੀ ਆ ਜਿਹੜੀ ਪਾਣੀ ਪੂਣੀ ਉਹ ਲਾਏ ਵੇ ਤੇ ਉਹਦੇ ਕਰਕੇ ਹੀ ਹੈ, ਨਹੀਂ ਤਾਂ ਦੂਏ ਦਿਨ ਹੀ ਸੁੱਕ ਜਾਂਦਾ ਪਾਣੀ ਸਮਝ ਲਓ ਹੁਣ ਵੀ। ਮੀਂਹ ਪੈ ਨੂੰ ਥੋੜ੍ਹਾ ਟਾਈਮ ਜ਼ਿਆਦਾ ਹੋ ਗਿਆ। ਬਾਕੀ ਕਣਕਾਂ ਨੂੰ ਜਿਹੜਾ ਪਾਣੀ ਪੂਣੀ ਹੁਣ ਸਾਰਿਆਂ ਦੇ ਬੰਦੇ ਹੋਏ ਵਾ, ਸਾਰੇ ਦੇਖੇ ਤੁਸੀਂ ਫਸਲਾਂ ਪੱਕੀਆਂ ਪਈਆਂ ਹੁਣ ਤਾਂ ਤਕਰੀਬਨ ਕਈ ਜਗ੍ਹਾ ਤਾਂ ਬੂਟਿਆਂ ਵਾਲੇ ਕਣਕਾਂ ਦੇ ਉੱਪਰ ਦੇ ਬੱਲਾਂ 'ਚ ਲੱਗ ਗਿਆ ਮੁੜਨ ਕੁੰਡੀਆਂ ਜਿਹੀਆਂ, ਕਿਉਂ ਪਾਣੀ ਲਾਏ ਤੇ ਵੀ ਐਂ ਲੱਗੀ ਜਾਂਦਾ, ਜੇ ਪਾਣੀ ਲਾਓ ਹੁਣ ਜੇ ਨਾ ਲਾਓ ਬੂਟਿਆਂ ਵਾਲੇ ਕਣਕਾਂ ਤਾਂ ਐਂ ਲੱਗੀ ਜਿੱਕਣ ਹਵਾ ਜੀ ਫਿਰੀ ਵੀ ਹੁੰਦੀ ਆ। ਪਰ ਨਹੀਂ ਦਾਣਾ ਵਧੀਆ ਵਿੱਚ ਬੱਲ ਦੇ ਠੀਕ ਆ ਹਲੇ ਇਸ ਟਾਈਮ ਦਾ, ਹਲੇ ਗਾਹਾਂ ਦੇਖੀ ਜਾਂਦੀ ਹੈ। ਬਾਕੀ ਦੇਖਦੇ ਆ ਥ੍ਰੈਸ਼ਰ ਵਾਲੇ ਨੂੰ ਵੀ ਕਿਸੇ ਨੂੰ ਪੁੱਛ ਕੇ, ਇੱਕ ਦੋ ਤਿੰਨ ਹੈਗੇ ਸਾਡੇ ਪਿੰਡਾਂ 'ਚ ਵੀ ਕਿਸੇ ਨੇ ਤਿਆਰ ਤੂਰ ਕਰਿਆ ਹੋਇਆ ਜਾਂ ਕਿਸੇ ਨੇ ਕੱਢੀ ਸਰੋਂ ਸਰੋਂ, ਦੇਖਦੇ ਆ। ਬਾਕੀ ਕਿ ਉਹਨਾਂ ਦਿਨਾਂ ਵਿੱਚ ਹਲੇ ਥ੍ਰੈਸ਼ਰ ਤਿਆਰ ਕਰਨੇ ਹੁੰਦੇ, ਸਾਰੇ ਕੰਮਾਂ ਕਾਰਾਂ 'ਚ ਉਲਝ ਹੁੰਦੇ ਆ। ਕੁਛ ਮਿੱਲ ਚੱਲਦੇ ਹਲੇ, ਗੰਨਾ ਗੁੰਨੇ ਦਾ ਵੀ ਕੰਮ ਰਹਿੰਦਾ। ਤਕਰੀਬਨ ਆਇਆ ਮੈਂ ਨੇੜ 'ਚ ਇੱਕ ਦੋ ਦੋ ਪਰਚੇ ਰਹਿੰਦੀਆਂ, ਮਿੱਲ 'ਚ ਹੀ ਭੀੜ ਭੂੜ ਹੋਈ ਵੀ ਖਾਸੀ। ਐਤਕੀ ਗੰਨਾ ਜ਼ਿਆਦਾ ਹੋਣ ਕਰਕੇ ਵੀ ਟਾਈਮ ਵੱਧ ਕੱਢ ਗਿਆ, ਨਹੀਂ ਤਾਂ ਮਿੱਲ ਕੱਦਾ ਖੜ੍ਹ ਜਾਂਦਾ, ਫਰਵਰੀ ਵਿੱਚ ਖੜ੍ਹ ਗਿਆ ਤਾਂ ਪਿਛਲੇ ਸਾਲ ਪਤਾ ਨਹੀਂ ਜਾ ਕੇ ਵੀ। ਚਲੋ ਵਧੀਆ ਟਾਈਮ ਕੱਢ ਗਿਆ। ਫਸਲ ਜਿਹੜੀ ਵਧੀਆ ਦੀ ਐਤਕੀ ਗੰਨਾ ਵੀ ਦੇਖਿਆ ਸਾਰਿਆਂ ਦੇ ਵਧੀਆ ਹੋਇਆ, ਜਿੰਨਾ ਵੀ ਆ ਠੀਕ ਖੜਾ ਤਾ। ਯਾਨੀ ਬੂਟਿਆਂ ਵਾਲਾ ਗੰਨਾ ਥੋੜ੍ਹਾ ਜਿਹਾ ਮਾੜਾ ਹੋ ਜਾਂਦਾ, ਜਿਹੜਾ ਦੂਏ ਟਾਈਮ ਹੁਣ ਵਾਰ ਹੁੰਦਾ, ਦੂਈ ਵਾਰ ਮੁੰਡਾ ਕਹਿੰਦੇ ਆਪਾਂ ਬੂਟਿਆਂ 'ਚ, ਜਿਹੜਾ ਪਹਿਲੀ ਵਾਰ ਆ ਉਹ ਠੀਕ ਹੋ ਜਾਂਦਾ, ਪਰ ਹੁੰਦਾ ਸੇਵਾ ਗੱਲ ਇਹ ਹੈ। ਚਲੋ ਸੇਵਾ ਦਾ ਫਾਇਦਾ ਵੀ ਹੈਗਾ, ਆਪਣੇ ਬੂਟੇ ਵੀ ਉਨੇ ਕਾਮਯਾਬ ਛੇਤੀ ਹੋ ਜਾਂਦੇ। ਤਾਂ ਹੀ ਕਹਿੰਦੇ ਵੀ ਗੰਨੇ ਵਾਲੇ ਬੂਟੇ ਜ਼ਿਆਦਾ ਤੇਜ਼ ਹੁੰਦੇ ਕਿ ਉਹਨਾਂ ਦੇ ਰੇਹ ਪੱਤ ਜ਼ਿਆਦਾ ਪੈਂਦਾ ਗੰਨੇ 'ਚ। ਦੇਖਿਆ ਮੈਂ ਤਿੰਨ ਤਿੰਨ ਚਾਰ ਚਾਰ ਥੈਲੇ ਦਾ ਪਹਿਲਾਂ ਹੀ ਪਾ ਦੇਣਾ ਇਹਦੇ, ਹੋਰ ਰੇਹ ਪੱਤ ਬਹੁਤ ਪੈਂਦਾ, ਉਹਦੇ ਕਰਕੇ ਬੂਟਾ ਤਾਂ ਹੀ ਤਕੜਾ ਹੁੰਦਾ। ਇੱਕ ਬਾਹ ਨਹੀਂ ਹੁੰਦਾ ਹੈਗਾ ਵੀ ਸਾਡੇ ਜਾਣੀ ਬੂਟੇ ਦੀ ਲਵਾਈ ਜ਼ਿਆਦਾ ਜੀ, ਉਹਦੇ ਕਰਕੇ ਵੀ ਬਹੁਤ ਫਾਇਦਾ ਇੱਧਰ ਵੀ। ਠੀਕ ਆ, ਬਾਕੀ ਫਸਲ ਬਾੜੀ ਵਧੀਆ ਤੁਹਾਨੂੰ ਦਿਖਾਉਂਦੇ ਜੀ ਆਪਣਾ ਵੀਡੀਓ ਦੇ ਵਿੱਚ ਜਿਹੜੇ ਕਾਰੋਬਾਰ ਚੱਲਦੇ ਅੱਜ ਦੇ ਵੀ। ਠੀਕ ਹੈ, ਬਣੇ ਰਹੋ ਵੀਡੀਓ ਦੇ ਨਾਲ ਜੀ। ਲੋ ਬਾਈ ਜੀ, ਰੋਪੜ ਪਹੁੰਚੇ ਹੋਏ ਆ ਵੀ ਅੱਜ। ਪੁਰਾਣਾ ਇੱਧਰ ਇੱਕ ਮਕਬਰਾ ਕਹਿੰਦੇ ਆ ਆਪਣਾ ਇਹ ਵੀ, ਦੇਖਿਆ ਕਦੇ ਅਸੀਂ ਵਿੱਚ ਵੜ ਕੇ ਹੈ ਨਹੀਂ, ਪਹਿਲਾਂ ਛੋਟੇ ਹੁੰਦੇ ਦੇਖਦੇ ਆ, ਅੱਜ ਜਾ ਕੇ ਦੇਖਦੇ ਆ ਵਿੱਚ। ਦਲਵੀਰ ਡਰਦਾ ਨਹੀਂ ਹੈਗਾ, ਕਹਿੰਦਾ ਮੈਂ ਜਾਣਾ। ਉਹ ਬੱਲੇ, ਇਹ ਸਰਹੰਦੀ ਇੱਟਾਂ ਦਾ ਬਣਿਆ ਹੋਇਆ ਪਹਿਲੇ। ਇੱਟਾਂ ਵੀ ਖਾਰ ਖੁਰ ਕੇ ਦੇਖ ਲਓ ਕਿੰਨੀਆਂ ਹੋ ਗਈਆਂ।
ਆਹ ਦੇਖ ਮਾਸੜ, ਚੂਨਾ ਹੈ ਨਾ ਇਹ।
ਹਾਂ, ਆ ਚੂਨੇ 'ਚ ਲੱਗੀ ਵਿੱਟ ਇਹ, ਜਿੱਡੀ ਇੱਟ ਹੈ ਉਨਾ ਹੀ ਮੋਟਾ ਚੂਨਾ ਲਾਇਆ ਵਾ ਐ ਓਏ ਵੀ।
ਉਹ ਮਾਸੜ ਬਰਤਨ ਦੇਖ।
ਹਾਂ, ਬਣਤਰ ਦੇਖੋ ਜੀ ਉੱਪਰ ਵੀ ਕਿੰਨੀ ਮਿਹਨਤ ਕਰੀ ਹੋਣੀ ਹੈ ਇਹਨੂੰ ਬਣਾਉਣ ਵਾਸਤੇ।
ਅਸੀਂ ਤਾਂ ਤੇਰਾਂ ਚੌਦਾਂ ਸਾਲ ਲੰਘਦੇ ਆ ਮਕਾਨ ਨੂੰ, ਤੇੜ ਆ ਜਾਂਦੀ।
ਹਾਂ, ਹੁਣ ਆਹ ਦੇਖੋ ਕਿੰਨਾ ਟਾਈਮ ਦਾ ਬਣਿਆ ਵਾ ਹੋਣਾ। ਇੱਥੇ ਕੋਈ ਸੰਨ ਸੁਣ ਲਿਖਿਆ ਬਣੇ ਇਹ ਆਲੇ ਬਣੇ ਵੇ ਪਹਿਲੇ ਟਾਈਮ ਦੇ, ਦੋ ਦੋ ਡਬਲ ਬਣਾਏ ਵੇ ਵੀ ਇੱਟਾਂ ਖੁਰ ਗਈਆਂ।
ਓਏ ਮਾਸੜ, ਆ ਡਬਲ ਸਟੋਰੀ 'ਚ ਪੌੜੀਆਂ ਚੜ੍ਹਦੀਆਂ।
ਹੈਂ ਹਾਂ ਹਾਂ ਆਹ ਬਾਈ ਪੌੜੀਆਂ ਦੇਖਣਾ ਪੰਗਾ ਲੈ ਕੇ ਹਨੇਰਾ ਜਾ ਵਿੱਚ ਬਹੁਤ ਦੇਖੀ।
ਛੱਡ ਜਾ, ਮੈਂ ਦੇਖ।
ਵਾਹਿਗੁਰੂ। ਹਾਂ, ਬੱਲੇ ਬੱਲੇ।
ਇਹ ਤਾਂ ਐਂ ਲੱਗਦਾ ਪਤਾ ਨਹੀਂ ਕਿੱਥੇ ਆ ਗਏ। ਆ ਗਿਆ ਦੇਖ।
ਹੈਂ, ਅੱਛਾ ਬੱਲੇ ਬਈ ਇੱਧਰ ਨੂੰ ਹੀ ਪੌੜੀਆਂ
ਓਹੋ, ਨਕਸ਼ਾ
ਬਹੁਤ ਮੰਜ਼ਿਲਾਂ ਬਣਾਈਆਂ ਵੀਆਂ ਇੱਥੇ। ਸਟੈਪ ਮੈਂ ਕਹਿੰਦਾ ਵੀ ਸਵਾ ਫੁੱਟ ਦਾ ਬਣਾਇਆ ਵਾ। ਇਹ ਦੇਖੋ ਕਿ ਆਹ ਚੀਜ਼ਾਂ ਬਣਾਈਆਂ ਵਾ ਆਲੀਆਂ ਕਾਹ ਵਾਸਤੇ ਦੀਆਂ।
ਕਿਆ ਨਕਸ਼ਾ ਇਹ!
ਇਹ ਇਹ ਆਲੇ ਬਣੇ ਵੇ ਆ।
ਆਹ ਹੋਰ ਜਣ ਤਾਂ ਭੂਲ ਭੁਲਈਏ ਵਾਲਾ ਕੰਮ।
ਇਹ ਇਹ ਦੇਖੋ ਕਿਹੜੇ ਹਿਸਾਬ ਨਾਲ ਕੋਈ ਸੀਨਰੀਆਂ ਲਾਉਣ ਵਾਸਤੇ ਖਣੀ ਲੱਗੀਆਂ ਉਰੇ ਖਣੀ ਨਹੀਂ। ਤਲਵੀਰ ਕੋਈ ਸੰਨ ਸੁਣਨੀ ਤਾਂ ਹੈਗਾ।
ਤਾਂ ਨਹੀਂ ਮਾਸੜ ਜੇ ਕਿਤੇ ਲਪਾਈ ਹੋਈ ਵੀ ਹੁੰਦੀ।
ਹਾਂ, ਆਹ ਹੋਰ ਆ ਬਾਈ ਗੁਫਾ ਕੋਈ ਇੱਧਰ ਜਾਂਦੀ ਅੰਦਰ। ਆਹ ਇੱਧਰ ਨੂੰ ਆ ਕਮਰੇ।
ਨਹੀਂ ਹੁਣ ਬਾਈ ਸਾਨੂੰ ਪਤਾ ਨਹੀਂ ਇੱਧਰ।
ਹਾਂ ਹੈਗਾ ਜਾ ਪਤਾ ਤਾਂ ਹੈਗਾ, ਦੇਖ ਲੈਂਦੇ ਆ ਘੁੰਮੇ ਵੇ ਬੰਦੇ ਦਾ ਪੈਣਾ। ਬੱਲੇ ਇਹ ਤਾਂ ਪੌੜੀ ਜੀ ਹੋਇਆ ਇੱਧਰ ਨੂੰ ਬਾਈ ਨੀਵਾਂ ਹੀ ਆਹ, ਇੱਧਰ ਨੂੰ ਵੀ ਖਾਲੀ ਹੈ।
ਬੱਲੇ ਬੱਲੇ,
ਲੋ ਬਾਈ ਕਿਹੜੇ ਹਿਸਾਬ ਦਾ ਨਕਸ਼ਾ ਬਣਾਇਆ ਹੋਇਆ, ਕਿਆ ਕੁ ਕਰਿਆ ਵਾ।
ਇਹ ਬਣਾਇਆ
ਆਹ ਤਾਂ ਪੌੜੀਆਂ ਹੈਗੀਆਂ ਤੈਨੂੰ।
ਉਹ ਕਿਆ ਸੀਨ ਕਰਿਆ ਹੋਇਆ ਆਹ ਹੋਆ। ਮੈਂ ਕਹਿੰਦਾ ਮੈਂ ਡਿਜ਼ਾਈਨ ਮੈਂ ਕਿਤੇ ਚੀਜ਼ ਨਹੀਂ ਆ।
ਹਾਂ ਹੂੰ ਉਹ ਵਿੱਚ ਨੂੰ ਕੋ ਤਾਜ਼ਾ ਬਣਾਇਆ ਹੋਇਆ ਕੁਛ। ਇਹ ਜਿਹੜੇ ਟਾਈਮ ਬਣਾਇਆ ਉਹਨਾਂ ਨੇ ਖਜ਼ਾਨੇ ਖਜ਼ੂਨੇ ਵੀ ਦੱਬੇ ਵੇ ਹੋ ਸਕਦੇ ਸੀਗੇ ਕੰਧਾਂ 'ਚ। ਇਹ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਕੋਲ ਤੋਂ ਉੱਥੇ ਦੱਬੇ ਹੋਏ ਉਹਨਾਂ ਨੇ।
ਇੱਧਰ ਦੇਖ ਲੈ, ਇੱਧਰ ਜਾਣਾ ਕਿੱਧਰ ਉਧਰ ਜੀ ਹੈ, ਪਤਾ ਨਹੀਂ ਲੱਗਦਾ ਹੈਗਾ।
ਥੱਲੇ ਹੀ ਉਤਰ ਜਾ ਬਾਈ, ਉਹ ਨੌਲੇ ਜਿਹੇ ਵਿੱਚ। ਵਾਹ ਬਾਈ ਵਾਹ, ਉਹ ਵੀ ਦੇਖਦੇ ਕਰਦੇ ਆ ਵੀ ਸਾਤੇ ਦਾ ਪਹਿਲਾਂ ਦਾ ਹੀ ਬਣਿਆ ਫਿਰਦਾ ਇਹ।
ਹੈ
ਪੰਤਾਲੀ ਬਸ ਬਵੰਜਾ ਤਰਵੰਜਾ ਸਾਲ ਬਾਅਦ ਵਿੱਚ ਬੜੇ ਇਹਦੇ ਆ ਕੇ।
ਸਾਡੇ ਲੋਕਲ ਹੈਗਾ, ਅਸੀਂ ਆਏ ਪਹਿਲੀ ਵਾਰ ਆ।
ਤੁਹਾਨੂੰ ਪਤਾ ਜੀ ਕਿੱਦਾਂ ਕੁ ਬਣਿਆ ਵਾ ਇਹ?
ਨਾ ਜੀ, ਮੈਂ ਤਾਂ ਦੇਖਿਆ ਪਹਿਲੀ ਵਾਰ ਹੈ।
ਸਾਤੇ ਪਹਿਲਾਂ ਹੀ ਹੈ। ਵਾਹ ਬਈ ਵਾਹ, ਦੇਖਿਆ ਅਸੀਂ ਪਹਿਲੀ ਵਾਰ ਅੱਜ ਆਏ ਉਰੇ, ਬਾਹਰ ਤੇ ਅਸੀਂ ਬਹੁਤ ਦੇਖਦੇ ਆ।
ਸਾਡੇ ਸਾਡੇ ਵਾਲੀ ਕੰਮ ਆਈ ਬਾਈ ਫਿਰ। ਨਾਲੇ ਅਸੀਂ ਲੋਕਲ ਆ ਬਾਈ ਉਰੇ ਦੇ।
ਆਹ ਲੋ ਬਾਈ, ਆਹੀ ਦੀ ਇੱਧਰ ਹੱਦ ਹੈ। ਹੱਦ ਵੀ ਕਿਹੇ ਜਿਹੇ ਹਿਸਾਬ ਦਾ ਬਣਾਈ ਵੀ ਹੈ ਇਹ। ਮੈਂ ਕਹਿੰਦਾ ਮੇਨ ਗੇਟ ਆ ਹੋਣਾ ਯਾਰ ਇਹਦਾ।
ਉਰੇ ਉਰੇ
ਹਾਂ ਹੈ ਕੁਛ ਹੋਰ?
ਫੇਲ ਆ
ਅੱਛਾ।
ਦੇਖ, ਇੱਕ ਛੱਤ ਤਾਂ ਐ ਪਾਤੀ, ਇੱਕ ਉਹਦੇ ਵਿੱਚ ਆ।
ਹਾਂ, ਓ ਹੋ ਹੋ ਹੋ, ਹਾਂ, ਇਹ ਆਹ ਲੋ ਬਾਈ।
ਹੈ ਇੱਥੇ ਦੇਖ, ਉਹਦੇ ਵਿੱਚ ਵੀ ਇੱਕ ਛੱਤ ਖੜੀ ਆ ਵਿੱਚ, ਜਿੱਥੇ ਆਪਾਂ ਘੁੰਮ ਗਏ ਉਹਦੇ ਉੱਪਰ ਹੋਣਾ ਮੈਂ ਕਹਿੰਦਾ।
ਹਾਂ, ਇਹ ਉਹ ਦੇਖੋ ਜਿਹਦੇ ਵਿੱਚ ਨੂੰ ਨਾ ਉਹ ਉੱਪਰ ਗਾਂ ਛੱਤ ਹੋਰ ਦਿਖਦੀ ਹੈ। ਵਾਹ,
ਹੈ ਸੀ ਮਾਸੜ,
ਕਿ ਡਾਟਾ ਜਿਹਾ ਮੰਗਣੇ ਖੜਾ ਹੈ ਨਾ ਇਹ।
ਦੇਖ ਲਾ ਤੂੰ ਤੇਰੇ ਸਾਹਮਣੇ
ਉਰੇ ਬਾਈ ਸੰਨ ਨਹੀਂ ਦਾ ਕੋਈ ਲਿਖਿਆ ਹੋਇਆ ਹੈਗਾ, ਕੋਈ ਉਰੇ ਸਿਆਣਾ ਬੰਦਾ ਵੀ ਨਹੀਂ ਹੈਗਾ ਜਿਹਦੇ ਅਸੀਂ ਤੁਹਾਨੂੰ ਪੁੱਛ ਕੇ ਦੱਸ ਦਈਏ ਵੀ ਕਿੱਥੇ ਕੁ ਤੱਕ ਹੈ।
ਸਾਹਮਣੇ ਜਿਹੜੇ ਪਾਈ ਹੁੰਦੀ ਫਿਰ ਦੇਖਿਆ
ਬਾਕੀ ਇਹ ਫੋਟੋ ਫੋਟੋ ਜਿਹੀਆਂ ਜ਼ਰੂਰ ਪਈਆਂ ਰੱਖੀਆਂ ਹੋਏ। ਆਹ ਪਈ ਹੈ, ਇਹ ਕਿਸੇ ਨੇ ਰੱਖਿਆ ਹੋਣੇ ਆ ਇੱਕ ਨੇ।
ਇਹ ਹੁੰਦੀ ਹੀ ਆ।
ਉਹ ਬਾਬਾ ਉਹਦੇ ਗੁਰੂ ਨਾਨਕ ਦੇਵ ਜੀ ਦੀ ਹੈ, ਇਹ ਭਾਈ ਭਗਤ ਸਿੰਘ ਦੀ ਹੈ। ਵਿੱਚ ਆਹ ਕਿਸੇ ਨੇ ਕੰਧ ਇੰਨੀ ਕੁ ਬੰਦ ਕਰਕੇ ਤੇ ਮਿੱਟ ਕੇ ਕਰੀ ਵੀ ਹੈ।
ਆ ਦੁਬਾਰਾ ਹੋਈ ਹੋਈ ਹੈ।
ਹਾਂ ਵੀ ਹੁਣ ਵੀ ਇਹ ਬਹੁਤ ਬੰਦਿਆਂ ਨੂੰ ਆਰਾਮ ਵਾਸਤੇ ਜਗ੍ਹਾ ਹੈਗੀ, ਸਾਫ ਸੁਥਰੀ ਹੈ। ਇਹਦਾ ਮੇਨ ਗੇਟ ਉਧਰ ਨੂੰ ਦਾ, ਪਰ ਇੱਧਰ ਵੀ ਉੱਡਾ ਹੀ ਦਰਵਾਜ਼ਾ ਬਣਾਇਆ ਹੋਇਆ, ਚਾਰੇ ਪਾਸੇ ਨੂੰ ਦਰਵਾਜ਼ੇ ਇਹਦੇ ਬਣੇ ਹੋਏ।
ਇਹ ਮੁਸਲਮਾਨਾਂ ਦੇ ਟਾਈਮ ਦਾ
ਹਾਂ ਹਾਂ, ਉਹਨਾਂ ਦੇ ਟਾਈਮ ਦਾ ਹੀ ਹੈ, ਪਹਿਲੇ ਟਾਈਮ ਦਾ ਬਹੁਤ ਇਹ ਅੱਜ।
ਜਾਂ ਅੰਗਰੇਜ਼ਾਂ ਜਾਂ ਅੰਗਰੇਜ਼ਾਂ ਦੇ ਟਾਈਮ ਦਾ।
ਹਾਂ, ਅਸੀਂ ਦੱਸਾਂਗੇ ਜੀ ਪੁੱਛ ਕੇ, ਉੱਪਰ ਹੀ ਲਿਖਾਂਗੇ ਵੀਡੀਓ ਦੇ, ਕਿਸੇ ਸਿਆਣੇ ਬੰਦੇ ਪੁੱਛਾਂਗੇ ਵੀ ਕੱਦਾ ਕਹੇ।
ਯਾਰ ਮੈਂ ਤਾਂ ਹੈਰਾਨ ਆ।
ਚੂਨਾ ਨਿਕਲ ਗਿਆ ਬਸ ਇੱਟਾਂ ਵਿੱਚੋਂ ਦੇ।
ਉਹ ਮਾਸੜ, ਆਪਾਂ ਕਹਿੰਦੇ ਆ ਬਈ ਆਪਾਂ ਨੇ ਹੁਣ ਤਰੱਕੀ ਕਰ ਲਈ, ਤਰੱਕੀ ਤੇ ਜਾਤੀ ਅਸੀਂ ਤਾਂ ਉਹ
ਹਾਂ, ਹੂੰ, ਜਾ ਤੇ ਆ ਦੇਖੋ ਤੁਸੀਂ ਵੀ ਕਿਹੜੇ ਹਿਸਾਬ ਦਾ ਕੰਮ ਨਿਬੜਿਆ ਹੋਣਾ, ਜਿਹੜੇ ਹਿਸਾਬ ਨਾਲ ਹਿੱਟ ਲੱਗੀ ਹੈ।
ਬਸ ਟਾਈਮ ਪਾਸ ਆ।
ਚੱਲ ਬਈ ਜਾਣਾ, ਚੱਲ ਅੱਜ ਆਪ ਹੀ ਦੇਖ ਲਿਆ।
ਚੱਲੀਏ ਬਾਈ, ਜਿਹੜੇ ਕੰਮ ਆਏ ਆ।
ਲੋ ਜੀ, ਮੋਟਰ ਪਰ ਆ ਗਏ, ਰੋਪੜ ਵੀ ਮਾਰਿਆ ਤੇ ਗੇੜਾ ਘੁੰਮਿਆ ਸਾਰੇ ਵੀ। ਹੁਣ ਆਏ ਕੱਖ ਵੱਢਣ, ਦਲਵੀਰ ਵੀ ਪਹੁੰਚਿਆ ਵਾ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਬਾਈ ਦਲਵੀਰ, ਸਤਿ ਸ੍ਰੀ ਅਕਾਲ ਤੇਰੀ ਪਹਿਲਾਂ ਹੋ ਰਹੀ ਤੀ ਮਕਬਰੇ ਵਿੱਚ ਵੀ।
ਅੱਛਾ ਠੀਕ ਆ।
ਹੁਣ ਅਸੀਂ ਵਰਦੀ ਚੇਂਜ ਆ ਗਏ ਜਾਂ ਰੋਪੜ ਗਏ ਵੇ ਦਵਾਈ ਵੀ ਤੁਹਾਨੂੰ ਮਕਬਰਾ ਅੱਜ ਅਸੀਂ ਦਿਖਾਇਆ ਜਾਣਾ ਜਿਹੜਾ ਅੰਦਰ ਤੇ ਸਾਨੂੰ ਪਤਾ ਨਹੀਂ ਤਾਂ ਤੈਨੂੰ ਵੀ ਪਤਾ ਉਹਦੇ ਬਾਰੇ, ਮੈਨੂੰ ਵੀ ਨਹੀਂ ਪਤਾ।
ਹੁਣ ਬਾਈ ਮੈਂ ਮੇਰੇ ਦਿਮਾਗ 'ਚ ਪਤਾ ਕਿਆ ਸ਼ੇਪ ਦੀ ਬਈ ਆਇਓ ਆ ਬਸ ਚਾਰ ਪਿੱਲਰਾਂ ਪਰ ਇਹ ਗੋਲ ਜਿਹਾ ਬਣਾਇਆ ਪਿਆ ਉੱਪਰ।
ਹਾਂ ਚੱਲ ਸੇਬ ਹੈਗੀ ਨੀ, ਅਸੀਂ ਦੇਖ ਲੈ, ਮੇਰੇ ਵੀ ਹੁਣ ਬਵੰਜਾ ਤਰਵੰਜਾ ਸਾਲ ਦੀ ਉਮਰ ਹੋ ਗਈ, ਇਹੋ ਜਿਹੀ ਦੇਖਦੇ ਇਹਨੂੰ ਖੜਾ ਖੰਡਰ ਜਿਹਾ ਹੋਇਆ ਵਾ।
ਹੂੰ ਹੂੰ
ਆਹ ਤਾਂ ਫੇਰ ਸਫਾਈ ਹੋ ਗਈ ਕਿ ਦਰਖਤ ਜੰਮੇ ਹੋਏ ਤੇ ਬਹੁਤ ਇਹਦੇ ਪਰ।
ਹੂੰ
ਫਿਰ ਤਾਂ ਹੀ ਮੈਂ ਉੱਥੇ ਗਿਆ ਤੇ ਹੁਣ ਕਿਸੇ ਸਿਆਣੇ ਬੰਦੇ ਨੂੰ ਪਤਾ ਲੱਗਣਾ। ਮੈਂ ਤਿੰਨ ਚਾਰ ਬੰਦਿਆਂ ਨੂੰ ਪੁੱਛ ਲਿਆ ਦਿਨ ਆ ਕੇ।
ਮੈਂ ਵੀ ਪੁੱਛ ਲਿਆ, ਡੈਡੀ ਕਹਿੰਦਾ ਇਹ ਜਦ ਅਸੀਂ ਪਹਿਲਾਂ ਰੋਪੜ ਨੂੰ ਜਾਇਆ ਕਰਦੇ ਤੇ ਇਹ ਆਏ ਹੋਏ ਕਰਦਾ ਲੈ ਅੱਛਾ ਮਕਬਰੇ ਕੋਲ ਪਹੁੰਚ ਗਏ, ਕੁਛ ਵੀ ਨਹੀਂ ਤਾਂ ਹੁੰਦਾ ਆਲੇ ਦੁਆਲੇ।
ਹਾਂ ਹਾਂ ਹਾਂ, ਕੁਛ ਨਹੀਂ ਲਾਉਂਦਾ। ਮੈਂ ਚਾਚੇ ਨੂੰ ਪੁੱਛਿਆ, ਫਿਰ ਮੈਨੂੰ ਇੱਕ ਬੰਦਾ ਚਾਚੇ ਦੀ ਵੀ ਚੱਲ ਸੱਤਰ ਕੁ ਸਾਲ ਦੀ ਉਮਰ ਹੈ, ਫਿਰ ਮੈਨੂੰ ਅੱਸੀ ਬਿਆਸੀ ਸਾਲ ਵਾਲਾ ਮਿਲਿਆ।
ਹੂੰ ਹੂੰ
ਚਾ ਹੁਣ ਚਾਚੇ ਨੇ ਤਾਂ ਜਦ ਆਪਣਾ ਦੇਸ਼ ਆਜ਼ਾਦ ਹੋਇਆ ਉਹਦੇ ਬਾਅਦ ਦਾ ਜਨਮ ਦੋ ਤਿੰਨ ਸਾਲ ਦਾ।
ਹੂੰ ਹੂੰ ਹੂੰ
ਉਹ ਬੰਦਾ ਕਹਿੰਦਾ ਜਦ ਆਜ਼ਾਦ ਨਹੀਂ ਤਾਂ ਹੋਇਆ ਸਾਡਾ ਪਹਿਲਾਂ ਦਾ ਜਨਮ ਹੈ ਦੋ ਕੁ ਤਿੰਨ ਦੋ ਤਿੰਨ ਸਾਲ ਦਾ।
ਹੂੰ
ਮਹਾਂ ਵੀ ਜਿਹੜਾ ਇਹ ਮਕਬਰਾ ਇਹਦਾ ਮਤਲਬ ਕਹਿੰਦੇ ਇਹ ਰਾਜੇ ਰਹਿੰਦੇ ਤੁਰੇ, ਰਾਜਿਆਂ ਦਾ ਹੁੰਦਾ ਤਾਂ ਕਹਿੰਦਾ ਇਹ ਨਹੀਂ ਤਾਂ ਵੀ ਮੁਸਲਮਾਨਾਂ ਦਾ ਤਾਂ ਉਹ ਟਾਈਮ ਕਹਿੰਦਾ ਕੋਈ ਤਕੜੇ ਬੰਦੇ ਤੇ ਉਹਨਾਂ ਦਾ ਤਾਂ ਰਾਣੀਆਂ ਰਹਿੰਦੇ ਤੇ ਕਹਿੰਦਾ ਇੱਥੇ ਤੇ ਨਾ ਇੱਕ ਸੁਰੰਗ ਹੁੰਦੀ ਸੀ ਦਰਿਆ ਨੂੰ, ਕਹਿੰਦਾ ਸਤਲੁਜ ਦਰਿਆ ਨੂੰ ਪੱਟੀ ਹੁੰਦੀ ਸੀ ਜਿਹੜੀਆਂ ਉਹ ਰਾਣੀਆਂ।
ਅੱਛਾ, ਬੱਲੇ ਕਿੱਥੇ ਦਰਿਆ ਇਹ।
ਕਹਿੰਦਾ ਉਹ ਟਾਈਮ ਹੁਣ ਤਾਂ ਆਪਣੇ ਸਿਰ 'ਤੇ ਚੁੰਨੀ ਵੀ ਲੈਂਦੇ ਹੈਗੇ, ਕਹਿੰਦਾ ਉਹ ਟਾਈਮ ਮੂੰਹ ਵੀ ਨਹੀਂ ਦਿਖਾਇਆ ਕਰਦੇ, ਇਹ ਬੁਰਕੇ ਪਾ ਕੇ ਰੱਖ ਦਿੰਦੇ ਨੇ। ਉਹਨਾਂ ਨੇ ਜਿਹੜੇ ਇਸ਼ਨਾਨ ਕਰਕੇ ਆਉਣੇ ਕਹਿੰਦਾ ਸੁਰੰਗ ਰਾਹੀਓਂ ਜਾ ਕੇ ਸਤਲੁਜ ਦਰਿਆ 'ਚ ਕਹਿੰਦਾ ਉੱਥੇ ਇਸ਼ਨਾਨ ਹੁੰਦੇ ਤੇ ਇਹਨਾਂ ਦੇ, ਵੀ ਇਹ ਰਾਜੇ ਰਹਿੰਦੇ ਹੁੰਦੇ ਤੇ ਕਿਸੇ ਟਾਈਮ ਉਰੇ ਅਜਾ ਆਪਣਾ ਦੇਸ਼ ਆਜ਼ਾਦ ਹੋਣ ਦੇ ਪਹਿਲਾਂ ਦਾ ਕਹਿੰਦਾ ਇਹ ਵੀ ਉਹ ਟਾਈਮ ਤਾਂ ਕਹਿੰਦਾ ਇਹ ਇਹਦੀ ਚੜ੍ਹਾਈ ਬਹੁਤ ਹੀ ਵੀ ਜਿਹੜੇ ਹਿਸਾਬ ਨਾਲ ਇਹ ਬਣਿਆ ਵਾ ਤਾਂ ਤਖਤੇ ਟਾਕੇ ਦਰਵਾਜ਼ੇ ਸਭ ਕੁਝ ਲੱਗੇ ਵੇ ਤੇ ਹੁਣ ਤਾਂ ਖੁਰ ਗਏ ਆਲੇ ਦੁਆਲੇ ਤੇ ਪੱਟ ਹੋ ਗਏ ਉਹਨੇ ਜਗਾਠਾਂ, ਤਾਂ ਐਂ ਲੱਗਦਾ ਵੀ ਇਹਦੇ ਹੁਣ ਅੱਧ ਵਿਚਾਲੇ ਰਹਿ ਗਿਆ ਕੰਮ ਕੰਪਲੀਟ ਦਾ।
ਅੱਛਾ, ਉਹ ਬੰਦ ਤਾਂ ਨਹੀਂ ਨਹੀਂ ਪੂਰਾ ਕੰਪਲੀਟ ਦਾ।
ਕਹਿੰਦਾ ਦੇਖਣ ਵਾਲੀ ਚੀਜ਼ ਤੇ ਉਹ ਟਾਈਮ ਵੀ। ਉਹਦੇ ਬਾਅਦ ਕਹਿੰਦਾ ਜਦ ਦੇਸ਼ ਆਜ਼ਾਦ ਹੋ ਗਿਆ ਫਿਰ ਇਹ ਖਿੰਡ ਗਏ ਆਲੇ ਦੁਆਲੇ, ਇੱਥੇ ਤੇ ਨਿਬੜ ਗਿਆ ਕੰਮ, ਕਹਿੰਦਾ ਵਿਹਲਾ ਹੀ ਹੋ ਗਿਆ ਆ। ਫਿਰ ਇੱਥੇ ਜਿਹੜੀ ਹੈਗੀ ਦੀ ਚੀਜ਼ ਇਹ ਜਿਕਣਾ ਰਾਜਾ ਦਾ ਹੈਗਾ ਤਾਂ ਛੱਡ ਕੇ ਹੋਰ ਪਾਸੇ ਚਲੀ ਗਏ, ਫਿਰ ਇਹ ਕਿਸੇ ਨੇ ਸਾਂਭਿਆ ਨਹੀਂ ਹੈਗਾ।
ਆਹੋ ਹੂੰ,
ਜਾਣੀ ਉਹ ਜਾਤੇ ਕਹਿੰਦਾ ਫਿਰ ਇਹ ਦੇਖਭਾਲ ਨਹੀਂ ਦੀ ਹੋਈ, ਫਿਰ ਦਰਖਤ ਜੰਮਿਆ ਹੌਲੀ ਹੌਲੀ ਉੱਪਰ। ਚਾਚੇ ਵੀ ਦੱਸਦਾ ਕਹਿੰਦਾ ਅਸੀਂ ਤਾਂ ਕਈ ਵਾਰ ਤਾਂ ਇਹੋ ਜਿਹਾ ਹਵਾਲ ਹੋ ਜਾਂਦਾ ਤਾਂ ਕਹਿੰਦਾ ਦਰਖਤਾਂ ਵਿੱਚ ਲੁਕ ਜਾਂਦਾ ਤਾਂ ਇਹ
ਆ ਦੇਖ ਲੈ ਕਿੱਥੇ ਗਏ ਦਰਖਤ।
ਵੀ। ਹੁਣ ਜਾਣੀ ਫੇਰ ਵੀ ਸਫਾਈ ਹੋਈ ਵੀ ਆ, ਚਲੋ ਕਰਿਆ ਵਾ ਸਾਫ ਸੂਫ ਜਾ ਕੇ।
ਕਹਿੰਦੇ ਮੈਂ ਬਹੁਤ ਵਾਰ ਲੰਘਦਾ ਹੁੰਦਾ ਰੋਪੜ ਨੂੰ, ਇਹਦੇ ਉੱਪਰ ਦਰਖਤ ਜੰਮੇ ਹੁੰਦੇ ਤੇ ਏਡੇ ਏਡੇ।
ਹਾਂ, ਜਾਣੀ ਆਦਾ ਤੇਰੇ ਗੈਸ ਸਾਰੇ ਦੱਸਿਆ ਕਿੱਥੇ ਗਾ ਮਕਬਰੇ ਕੋਲ ਆ, ਹੁਣ ਵੀ ਕਹਿੰਦੇ ਨੇ ਮਕਬਰੇ ਕੋਲ ਆ ਜੇ ਆਪਾਂ ਕਹਿੰਦੇ ਜੀ।
ਹਾਂ, ਕਹਿੰਦੇ ਬਈ ਮਾਸੜ ਨਾ ਇੱਧਰ ਕੁਛ ਤਾਂ ਕੋਈ ਨਿਸ਼ਾਨੀ ਨਾ ਕੋਈ ਇੱਧਰ ਨਿਸ਼ਾਨੀ ਤੀ।
ਹਾਂ ਹੂੰ
ਹੁਣ ਤਾਂ ਤੂੰ ਐਂ ਦੇਖ ਲੈ ਸੜਕ ਉੱਪਰ ਚੜ੍ਹਦੀ ਸਾਰੇ ਅੱਡਾ ਏ ਨਾ ਰੋਪੜ ਆ।
ਅੱਡਾ ਹੈ। ਹਾਂ, ਹੁਣ ਤਾਂ ਮੈਂ ਪਹਿਲੇ ਤਾਂ ਕੱਲ ਮੈਂ ਪਰਸੋਂ ਉੱਥੇ ਉੱਥੇ ਭੋਗ ਪਾ ਗਿਆ ਸੀ, ਮੈਂ ਜਦ ਰੋਪੜ ਦੇ ਵੀਡੀਓ ਬਣਾਈ ਤੀ, ਮੈਂ ਹੁਣ ਇੱਥੇ ਹਵੇਲੀ ਵੀ ਹੈ, ਸ਼ਿਆਮਪੁਰਾ ਵੀ ਹੈ, ਛੋਟੀ ਹਵੇਲੀ ਵੀ ਹੈ, ਰੈਲੋ ਵੀ ਹੈ, ਖੈਰਾਬਾਦ ਵੀ ਹੈ, ਰੋਪੜ 'ਚ ਆ ਗਏ ਸਾਰੇ ਪਿੰਡ,
ਹੂੰ, ਕਹਿੰਦੇ ਵੀ ਕਹਿੰਦੇ ਹੁੰਦੇ ਤੇ ਵੀ ਮਕਬਰੇ ਕੋਲ ਪਹੁੰਚੇ, ਹਜੇ ਰੋਪੜ ਪਹੁੰਚੇ ਨਹੀਂ।
ਪਹੁੰਚੇ ਨਹੀਂ ਹੈਗੇ। ਹਾਂ, ਮਕਬਰੇ ਕੋਲ ਗੈਸ ਹੁੰਦਾ ਤਾਂ ਇਹ।
ਹਾਂ,
ਹੁਣ ਵੀ ਯਾਰ ਕਹਿੰਦੇ ਨੇ ਹੁਣ ਆਪਾਂ ਕਹਿੰਦੇ ਜੀਓ ਵਾਲਿਆਂ ਦੇ ਕਿੱਥੇ, ਉਹ ਮਕਬਰੇ ਕੋਲ ਜੀਓ ਵਾਲਿਆਂ ਦਾ ਵੀ ਇੱਕਣਾ ਇਹ ਬਾਈ।
ਮਕਬਰੇ ਕੋਲ ਉੱਥੇ ਬਾਈ ਮੈਂ ਕਹਿੰਦਾ ਘੱਟੋ ਘੱਟ ਸੌ ਦੁਕਾਨ ਹੋਣੀ ਆ ਉੱਥੇ, ਹੈਨਾ।
ਹੂੰ ਹੂੰ
ਉਹਨਾਂ ਨੇ ਮਾਰਕੀਟ ਕਿਆ ਬਣਾਈ ਹੋਈ ਆ ਮਕਬਰੇ, ਮਕਬਰਾ ਮਾਰਕੀਟ।
ਮਕਬਰੇ ਕੋਲ ਡਰੈਸ ਹੈ ਉਹਨਾਂ ਦਾ ਇਹ ਕਿਸਮ ਦਾ।
ਹਾਂ,
ਜਿਹੜੀ ਇਹ ਜਿਹੜਾ ਹੈਗਾ ਤਾਂ ਜੀ ਇਹ ਤਾਂ ਹੋ ਗਿਆ, ਇਹਨੂੰ ਮੈਂ ਕਹਿੰਦਾ ਸੌ ਸਾਲ ਦੇ ਉੱਪਰੇ ਬਣੇ ਨੂੰ ਉਹ ਟਾਈਮ ਚੜਾਈ ਦੀ ਇਹਦੀ।
ਬੰਦਾ ਬਾਈ ਰੋ ਰੋਪੜ ਐਡਾ ਸਾਡਾ, ਚਲੋ ਹੋਰ ਵੀ ਬੜਾ ਹੋਊਗਾ, ਚਲੋ ਮੈਂ ਆਪਣੀ ਦੱਸਦਾ, ਰੋਪੜ ਐਡਾ ਬੜਾ, ਪਰ ਕੋਈ ਮਕਬਰੇ ਦੀ ਨਿਸ਼ਾਨੀ ਦੱਸ ਦੇਵੇ ਉਹ ਬੰਦਾ ਕਦੇ ਗਲਤ ਨਹੀਂ ਹੋਊਗਾ, ਹੈਨਾ।
ਹੂੰ ਹੂੰ ਗਲਤ ਨਹੀਂ ਹੋਊਗਾ, ਉਹ ਸਿੱਧਾ ਉੱਥੇ ਪਹੁੰਚੂਗਾ।
ਉੱਥੇ ਪਹੁੰਚੂਗਾ ਜਾ ਕੇ ਮਕਬਰੇ ਕੋਲ।
ਹਾਂ ਵੀ ਮਕਬਰੇ ਦੇ ਭਾਈ ਇਹੀ ਤੀ ਕਹਿੰਦੇ ਵੀ ਕਿਸੇ ਟਾਈਮ ਇਹ ਰਾਜਾ ਹੁੰਦਾ ਤਾਂ ਵੀ ਥੱਲੇ ਨੂੰ ਪੱਟੀ ਵੀ ਸੁਰੰਗ, ਹੁਣ ਤਾਂ ਆਪਾਂ ਅੰਦਰ ਵੜ ਕੇ ਦੇਖੇ ਚਲੋ ਤਾਂ ਬੰਦ ਹੋ ਗਏ ਹੋਣੇ, ਉਹ ਬਹੁਤ ਟਾਈਮ ਦੀ ਗੱਲ ਹੈ।
ਯਾਰ ਪਹਿਲਾਂ ਕਹਿੰਦੇ ਹੁੰਦੇ ਨੇ ਮਾਸੜ ਵੀ ਮਕਾਨ ਕੱਚੇ ਆ ਬਈ, ਹੁਣ ਡਿਵੈਲਪਮੈਂਟ ਹੋ ਗਈ, ਉਹ ਕਿਹੜੇ ਹਿਸਾਬ ਬਣਾਇਆ ਹੋਇਆ।
ਹਾਂ ਦੇਖ ਲੈ ਕਿਹੜੇ ਸਾਹਿਬ ਕਿਹੋ ਜਿਹਾ ਚੂਨਾ ਲੱਗਿਆ ਵਾ, ਇੱਟ ਲੱਗੀ ਵੀ ਹੈ।
ਹੁਣ ਆਪਣੇ ਮਕਾਨ ਆ, ਹੁਣ ਕਹਿੰਦੇ ਵੀ ਆਪਣੀ ਜਵਾਨੀ 'ਚ ਬੰਦਾ ਇੱਕ ਵਾਰ ਮਕਾਨ ਪਾਉਂਦਾ ਪਾਉਂਦਾ ਹੀ ਪਾਉਂਦਾ, ਹਨਾ।
ਹੂੰ ਪਾਉਂਦਾ ਹੀ ਪਾਉਂਦਾ।
ਹੁਣ ਅਸੀਂ ਪਾ ਲਏ, ਚੱਲ ਹੁਣ ਗਾਹਾਂ 'ਚ ਪਤਾ ਨਹੀਂ ਤੁਸੀਂ ਪਾ ਤੁਸੀਂ ਵੀ ਪਾਏ ਹੋਣੇ ਆਪਣੀ ਸੋਝੀ 'ਚ।
ਹਾਂ ਹਾਂ ਮੈਂ ਤਾਂ ਦੋ ਵਾਰ ਪਾ ਗਿਆ।
ਹੁਣ ਉਹ ਦੇਖ ਲੈ ਕਿੰਨੇ ਲੰਘ ਲਏ ਕਿੰਨੇ ਆਲੇ, ਉੱਕਣਾ ਹੀ ਖੜਾ।
ਆ ਲੈ ਨਿਕਲਦਾ
ਜੇ ਉਹ ਸੰਭਾਲ ਚ ਹੁੰਦਾ ਮੈਂ ਕਹਿੰਦਾ ਉਹਦਾ ਚੂਨਾ ਨਿਕਲ ਲੈਂਦਾ ਜਿਹੜਾ ਮਾੜਾ ਮੋਟਾ ਦਿਖਦਾ ਹੈ।
ਨਹੀਂ, ਹਾਂ ਨਿਕਲਣਾ ਨਹੀਂ ਹੈਗਾ,
ਹਜੇ ਵੀ ਚੂਨਾ ਨਿਕਲੇ ਉਹਨੂੰ ਕੋਈ ਫਰਕ ਨਹੀਂ।
ਨਹੀਂ ਫਰਕ ਇਹਦਾ ਵੀ। ਹਲੇ ਵੀ ਨਾ ਜੇ ਕੋਈ ਹੋਰ ਉਮਰ 'ਚ ਬੜਾ ਟੋਲਣਾ ਪੈਣਾ ਬੰਦਾ ਦੇਖੂਗਾ ਤੇ ਆਹ ਟੋਲ ਕੇ ਦਾ ਮਿਲ ਜੂਗਾ ਬੰਦਾ।
ਆਪਣੇ ਇੱਧਰ ਤਾਂ ਕੋਈ ਏਡਾ ਹੈ ਨਹੀਂ।
ਇਹ ਜਿਹੜਾ ਬੰਦਾ ਨਾ ਨੱਬੇ ਨੁੱਬੇ ਦੇ ਗੇੜ 'ਚ ਗਿਆ ਵਾ, ਉਹਨੂੰ ਇਹਦੇ ਬਾਰੇ ਐਨ ਪੂਰਾ ਪਤਾ ਹੋਊਗਾ।
ਵੀ ਕਿਆ ਚੀਜ਼ ਤੇ ਇਹ ਕਿੱਕਣਾ ਬਣਿਆ ਤਾਂ ਕਿਹੜੇ ਰਾਜੇ ਰਹਿੰਦੇ, ਨੌ ਵੀ ਜਾਣਦਾ ਹੋਊਗਾ ਬੰਦਾ ਇਹਦੇ 'ਚ।
ਹਾਂ,
ਕਿ ਹੁਣ ਕਈ ਵਾਰ ਆਪਣੇ ਕਈ ਬੰਦੇ ਪਾਕਿਸਤਾਨ 'ਚ ਗਏ ਵੇ, ਆਪਣੇ ਇੱਧਰ ਰਹੇ ਵੇ ਆ।
ਪਾਕਿਸਤਾਨ 'ਚ ਜ਼ਿਆਦਾ ਹਜੇ ਇਹ ਚੀਜ਼ ਦਾ, ਆਪਣੇ ਘੱਟ।
ਹਾਂ, ਉਹ ਦੱਸ ਦਿੰਦੇ ਆ ਵੀ ਇਹ ਅਸੀਂ ਫਲਾਣਾ ਦੇ। ਹੁਣ ਉਧਰ ਬਾਈ ਦੱਸਦਾ ਤਾਂ ਆਪਣੇ ਇੱਧਰ ਗਏ ਤੇ ਨਨਕਾਣਾ ਸਾਹਿਬ, ਕਹਿੰਦਾ ਕਮਾਲਪੁਰਾ ਪਿੰਡ ਹੈ, ਅੰਬਾਲਾ ਤਹਿਸੀਲ ਹੁੰਦੀ ਸੀ, ਕਿੱਥੇ ਅੰਬਾਲਾ, ਹੁਣ ਤਾਂ ਹਰਿਆਣਾ ਚਲੀ ਗਿਆ।
ਕਹਿੰਦਾ ਪਿੰਡ ਕਮਾਲਪੁਰਾ। ਹਾਂ ਹਾਂ,
ਵੀ ਇਹ ਐਕਣ ਦਾ ਵੀ ਹੁਣ ਵੀ ਤੁਹਾਨੂੰ ਦਿਖਾਇਆ ਜੀ ਭਾਈ, ਚੀਜ਼ਾਂ ਦੇਖ ਲਓ, ਕਹੇ ਘੈਂਟ ਬਣਾਇਆ ਵਾ, ਕੋਈ ਮਾੜਾ ਕੰਮ ਨਹੀਂ ਕਰਿਆ ਹੋਇਆ, ਕਢਾਈਆਂ ਕੱਢੀਆਂ ਮੈਂ।
ਦਰਅਸਲ 'ਚ ਨਾ ਮਾਸੜ ਇਹ ਚੀਜ਼ਾਂ ਸਾਂਭੀਆਂ ਨਹੀਂ, ਸਾਂਭਣੇ ਵਾਲੀ ਚੀਜ਼ ਕੋਈ ਨਹੀਂ ਸਾਂਭੀ ਹੋਈ ਹਜੇ।
ਹਾਂ, ਸਾਂਭੀ ਹੋਈ ਨਹੀਂ ਹੈਗੀ।
ਜਿੱਕਣਾ ਮੈਂ ਦੇਖਦਾ ਉਹਨਾਂ ਆਪਣਾ ਜਾਨ ਮਾਲ ਗਿਆ ਤਾਂ ਪਾਕਿਸਤਾਨ 'ਚ, ਤੇ ਉੱਥੇ ਉਹਨਾਂ ਨੇ ਸਾਂਭੀਆਂ ਹੋਈਆਂ, ਐਵੇਂ ਆਪਾਂ ਕਿਸੇ ਕਹੀ ਜਾਈਏ, ਉਹਨਾਂ ਨੇ ਸਾਂਭੀ ਹੋਈਆਂ ਹਰੇਕ ਚੀਜ਼।
ਹੂੰ ਸਾਂਭਿਆ ਹਾਂ, ਠੀਕ ਹੈ।
ਕੋਈ ਪੁਰਾਣਾ ਇਤਿਹਾਸ ਦੇਖ ਲਿਓ, ਜਿੱਥੇ ਮਹਾਰਾਣਾ ਰਣਜੀਤ ਸਿੰਘ ਬੈਠਦੇ ਤੇ ਉਹ ਵੀ ਉੱਕਣੀ ਸਾਂਭਿਆ ਪਿਆ ਉਹਨਾਂ ਨੇ।
ਹੂੰ ਆਪਣੇ ਤਾਰਾ ਟੋਡਰਮੱਲ ਦੀ ਹਵੇਲੀ ਦਿਖਾਈ, ਢਹਿੰਦੀ ਜਾਂਦੀ ਸੀ, ਹੁਣ ਮਾੜਾ ਜਿਹਾ ਹਲੇ ਲੱਗੇ ਆ ਕਰਨ, ਰੌਲਾ ਰੂਲਾ ਜਿਹਾ ਪਏ ਤੇ ਪਹਿਲੇ ਸਾਹਮਣੇ ਆਏ ਹਾਂ।
ਉਹ ਦੇਖ ਲੱਗਿਆ ਹੱਲ ਕਰਿਆ ਪਿਆ ਇਹਨਾਂ ਨੇ। ਉਹ ਤਾਂ ਇਹਨਾਂ ਨੂੰ ਪਹਿਲਾਂ ਹੀ ਸਾਂਭਣੀ ਚਾਹੀਦੀ ਸੀ, ਐਡੀ ਬੰਦੇ ਨੇ ਉਹ ਕਰੀ ਆ ਹਨਾ।
ਹਾਂ
ਉਹ ਦੇਖ ਲਾ, ਹੁਣ ਤਾਂ ਉਹ ਢਹਿ ਗਈ ਜਣੀ ਕ।
ਹੂੰ ਦੋ ਬਾਈ ਅਸੀਂ ਤੁਹਾਨੂੰ ਦੱਸਿਆ ਤੇ ਆਸੂ ਦਾ ਇੰਨਾ ਕੁ ਪਤਾ ਕਰ ਲੱਗਿਆ ਜਿੰਨਾ ਕਿ, ਬਾਕੀ ਜੇ ਹੋਰ ਪਤਾ ਲੱਗਿਆ ਤੁਹਾਨੂੰ ਫੇਰ ਦੱਸਾਂਗੇ ਵੀਡੀਓ 'ਚ।
ਹੂੰ,
ਬਾਕੀ ਦਿਖਾਉਂਦੇ ਤੁਹਾਨੂੰ ਸੂਏ ਬਾਰ ਕੇ ਨਹੀਂ ਖੇਤਾਂ 'ਚ, ਅੱਜ ਉੱਧਰ ਵੀ ਨੇਤਰਾਂ ਦੇ ਵੀ ਸਮਾਨ ਪਹੁੰਚ ਗਿਆ।
ਆ ਗਿਆ।
ਹਾਂ, ਸਵੇਰੋਂ ਗੱਡੀ ਆਈ ਹੈ ਟੂਟੀਆਂ ਵਾਲੀ, ਲੱਗਣੇ ਉਹ ਪਾਣੀ ਪੂਣੀ ਵਾਲੀ।
ਅੱਛਾ।
ਬਾਕੀ ਦੇਖਦੇ ਲੇਬਰ ਲੂਬਰ ਕਦ ਆਉਂਦੀ, ਕਿੱਕਣਾ ਹੈਗਾ। ਲੋ ਬਾਈ ਜੀ ਪਹੁੰਚੇ ਵੇ ਖੇਤਾਂ ਦੇ ਵਿੱਚ ਗਾਹਾਂ ਹੀ ਵੀ ਸਰੋਂ ਕੋਲ ਸਾਜਰੇ ਸਾਜਰੇ ਥੋੜਾ ਜਿਹਾ ਚੱਕ ਥੱਲੇ ਜੀ ਕਰਨੀ ਪੈਂਦੀ, ਸਾਜਰੇ ਸਾਜਰੇ ਹੋ ਜਾਂਦੇ, ਦਿਨ ਵਿੱਚ ਤਾਂ ਬਹੁਤ ਝੜਦੀ। ਵੀ ਕੱਲ ਵੀ ਆਪਾਂ ਰਸਤਾ ਜਿਹਾ ਬਣਾ ਕੇ ਤੇ ਜਿਹੜਾ ਮਾੜੀ ਜਿਹੀ ਕਸਰ ਜੇ ਉਹ ਪੂਰੀ ਕਰਤੀ। ਬਾਕੀ ਬੂਟੇ ਵਾਲਾ ਹੁਣ ਜਾਂਦੇ ਜੀ ਖੇਤ ਸੁੱਕਦੇ। ਆਹ ਦੇਖੋ ਜੇ ਸ਼ੱਕ ਥੱਲੇ ਤੇ ਵੀ ਹਰੀ ਆ, ਪਰ ਲੱਗ ਗਿਆ ਇਹਦਾ ਰੰਗ ਜਿਹਾ ਫਰਕ ਪੈਣਾ ਆ ਵੀ ਆਪਾਂ ਰਾਇਆ ਜਿਹਾ ਵੱਢ ਦੇਣਾ ਇੱਕ ਅੱਧੇ ਦਿਨ ਚ, ਲੱਗ ਗਿਆ ਤਕਰੀਬਨ ਪੱਕਾ ਜਿਹਾ ਹੁਣ। ਬਾਕੀ ਜੌਂ ਪਤਾ ਨਹੀਂ ਸੰਘਣੇ ਕਰਕੇ ਹੀ ਆ। ਆਹ ਦੇਖੋ ਵਿੱਚੋਂ ਇੱਕਣਾ ਫਾਂਟਾਂ ਜਿਹੀਆਂ ਗਿਰਨ ਲੱਗ ਗਈਆਂ ਆਪੇ। ਬਾਲਾਂ ਇਹਦੇ ਵੀ ਤਕੜੀ ਹੈ, ਪਾਣੀ ਪੂਣੀ ਇਹਨੂੰ ਘੱਟ ਲੱਗਿਆ ਆਪਣਾ ਜੌਂਆਂ ਨੂੰ। ਬਾਕੀ ਬੂਟੇ ਨੇ ਕਰ ਲਿਆ ਸ਼ੌਰਾ ਹੁਣ ਪੂਰਾ ਫੁੱਟਿਆ, ਥੋੜਾ ਜਿਹਾ ਉੱਪਰ ਜਾ ਕੇ ਰਹਿੰਦੇ ਹਲੇ ਉਹ ਉੱਪਰ ਦੇ। ਬਾਕੀ ਭਾਈ ਫਾਰਮ ਦਾ ਵੀ ਚੱਲ ਪਿਆ ਕੰਮ, ਆਪਾਂ ਨੇ ਪਰਸੋਂ ਦਿਖਾਇਆ ਤੁਹਾਨੂੰ, ਇਲੈਕਟ੍ਰੀਸ਼ਨ ਵਾਲਾ ਬਾਈ ਲੱਗਿਆ ਹੋਇਆ ਤਾਂ ਸਾਰਾ ਕੰਮ ਨਿਬੇੜ ਗਿਆ ਤਾਂ। ਮੱਕੀ ਦੂਆ ਸਮਾਨ ਵੀ ਅੱਜ ਪਹੁੰਚ ਗਿਆ, ਜਿਹੜੇ ਪਾਣੀ ਵਾਲੇ ਪੈਪ ਪੂਪ ਜੇ ਪੈਣੇ ਆ, ਹੋਰ ਨਿੱਕੜ ਸੁੱਕੜ ਜਾਂ ਖਾਸਾ ਕੋ ਲੱਗਣਾ, ਜਾਲੀ ਲੱਗਣੀ ਆ ਆਲੇ ਦੁਆਲੇ ਵੀ, ਉਹ ਸਮਾਨ ਸਾਰਾ ਲੈ ਕੇ ਆ ਗਏ। ਬਾਕੀ ਗੱਡੀ ਵਾਲਾ ਛੱਡਣ ਆਇਆ ਪਤਾ ਜੀ, ਉਹਦੇ ਗੱਲ ਗੱਲਬਾਤ ਵੀ ਕਰੀ, ਕਹਿੰਦਾ ਵੀ ਮਹਾਂ ਲੇਬਰ, ਕਹਿੰਦਾ ਲੇਬਰ ਆਊਗੀ ਪਰਸੋਂ ਤੱਕ। ਪਰਸੋਂ ਤੱਕ ਕਿਹਾ, ਇੱਕ ਅੱਧਾ ਦਿਨ ਹੋਰ ਲਾ ਦੇਣਾ ਉਹਨੇ, ਕਿਉਂਕਿ ਤੇ ਕੰਮ ਚੱਲਦਾ ਉਹਨਾਂ ਦਾ। ਮੈਨੂੰ ਲੱਗਦੀ ਆਹ ਲੋਹੇ ਦੇ ਪੈਪ ਮਿਲਦੀ ਇਹਦੇ ਪਾਣੀ ਦੀ ਫਿਟਿੰਗ ਹੋਊਗੀ ਸਾਰੀ ਉਹ। ਬਾਕੀ ਆ ਜਾਲੀ ਆ ਗਈ ਜਿਹੜੀ ਲੱਗਣੀ ਹੈ ਸਾਈਡ ਪਰ, ਹੈ ਹੌਲੀ ਉਹ ਹਲਕੀ ਜਿਹੀ ਲੱਗਦੀ ਮੰਗਾ, ਪਰ ਹੈ ਵਧੀਆ ਬੁਣਤੀ। ਚਲੋ ਇਹਨਾਂ ਨੂੰ ਚਾਹੀਦੀ ਵੀ ਇੰਨੀ ਕੁ ਆ, ਦੂਜੇ ਇਹਨਾਂ ਦੀ ਲੱਗਣੀ। ਕਈ ਮੰਡਲ ਆਇਆ ਹੈ, ਪੰਜ ਛੇ ਮੰਡਲ ਪਹੁੰਚ ਗਏ। ਬਾਕੀ ਆ ਪਲਾਸਟਿਕ ਦੇ ਪੈਪ ਹੈ, ਇਹਨਾਂ 'ਚ ਗਲੀਆਂ ਦਿੱਤੀਆਂ ਮੈਂ।
ਇਹਨਾਂ ਦੇ ਲੱਗੂਗਾ ਸਮਾਨ ਮੈਨੂੰ ਦੇ ਆਲੇ ਦੁਆਲੇ ਵੀ। ਇਹ ਆਹ ਲੋਹੇ ਦੇ ਪੈਪ ਵੀ ਆ ਗਏ ਸਾਰੇ। ਹੂੰ ਇਹਨਾਂ ਸਾਰਿਆਂ ਨੂੰ ਗਲੀਆਂ ਇਹਦੇ ਕਰਕੇ ਫਿਰ ਕਰਨਗੇ ਜੀ ਕਨੈਕਸ਼ਨ ਇਹ ਵਾਲਾ ਦੀ। ਚਲੋ ਆਪਾਂ ਤੁਹਾਨੂੰ ਦਿਖਾਵਾਂਗੇ ਉਹ ਫਿਰ ਜਿਵੇਂ ਜਿਵੇਂ ਚੱਲਿਆ। ਉਹਨਾਂ ਦਾ ਠੇਕਾ ਕਹਿੰਦਾ ਵੀਹ ਹਜ਼ਾਰ ਦਾ ਹੀ ਕਰਿਆ ਵਾ, ਸਾਰੀ ਫਿਟਿੰਗ ਉਹਨਾਂ ਨੇ ਕਰਕੇ ਜਾਣੀ। ਬਾਕੀ ਇਲੈਕਟ੍ਰੀਸ਼ਨ ਵਾਲਾ ਕੰਮ ਹੋ ਗਿਆ ਇਹਦਾ। ਤੇ ਬਲਦੀਆਂ ਕਰ ਗਏ ਕਿ ਨਹੀਂ ਬਲਦੀਆਂ ਹੀ, ਬੋਰਡ ਲੱਗੇ ਹੋਏ। ਬਾਕੀ ਸਮਾਨ ਪਿਆ ਉਹਨਾਂ ਦਾ ਉਹ ਬਹੁਤ ਕਿਸਮ ਦਾ ਸਮਾਨ ਹੈ। ਜਾਣੀ ਹਫ਼ਤੇ ਖੰਡ ਤੱਕ ਪਤਾ ਲੱਗ ਜੂਗਾ ਕੁਛ ਵੀ ਹਾਂ ਪੋਲਟਰੀ ਫਾਰਮ ਦਾ ਬਣਿਆ ਵਾ। ਆਹ ਦੇਖੋ ਜੀ ਆਪਣੇ ਲੱਕੜ ਸੁੱਕੜ ਦੇ ਇਹ ਗਰਾਰੀਆਂ ਗਰੂਰੀਆਂ ਥੱਲੇ ਤੇ ਘੁੰਮਦੀਆਂ, ਰੱਸੀਆਂ ਦੇ ਮੰਡਲ ਮੁੰਡਲ ਜਿਹੜੇ ਉੱਪਰ ਤੇ ਪੈਣੇ ਆ ਸਮਾਨ ਨੂੰ। ਇਹ ਕਲੰਪ ਕਲੰਪ ਜੇ ਬੱਲੇ ਬੱਲੇ ਬਹੁਤ। ਇਹ ਤਾਂ ਜਕਣਾ ਹੁੰਦਾ ਨਾ ਸਮਾਨ। ਹਾਂ, ਡੋਂਗੇ ਹੋ ਗਏ, ਖੁਰਾਕਾਂ ਖਰੂਕਾਂ ਪੈਣੀਆਂ ਜਿਹੜੀਆਂ ਵਿੱਚ। ਭਾਈ ਤਾਰਾਂ ਵੀ ਹੈਗੀਆਂ ਵਿੱਚ, ਤਾਰ ਵੀ ਤਕੜੀ ਪਾਈ ਵੀ ਲੱਗਦੀ ਹੈ। ਇਹ ਕੋਈ ਫਿਰ ਸਮਾਨ ਬੜਾ ਚੱਕਣੇ ਵਾਲੇ ਹੋਣਾ ਕਿ ਜਿਹੜੀਆਂ ਪਾਉਣੀਆਂ ਇਹੀ ਕੰਮ ਵਾਸਤੇ ਆਈਆਂ ਮੈਂ। ਬਾਲਟੀਆਂ ਸਾਰਾ ਕੁਛ ਹੈ। ਇਹ ਸਟੈਂਡ ਸਟੂੰਡ ਦੇ, ਇਹ ਵੀ ਸਟੈਂਡ ਹੈ। ਚਲੋ ਬਾਕੀ ਦਿਖਾਵਾਂਗੇ ਜਦ ਫਿਟਿੰਗ ਹੋਊਗੀ ਸਾਰੀ। ਹਾਲੇ ਸਾਫ ਸਫਾਈ ਹੋਣੀ ਹੈ, ਕਿਉਂ ਆਲੇ ਦੁਆਲੇ ਜਾਲੀ ਲੱਗ ਜਾਵੇ ਇੱਕ ਵਾਰ ਫੇਰ ਸੈੱਟ ਹੋਣਾ। ਹਲੇ ਥੋੜ੍ਹਾ ਜਿਹਾ ਕੱਚ ਰਹੀ ਵੀ ਹੈ, ਜਾਂ ਤਾਂ ਇਹ ਚੇਪ ਜੀ ਟੇਪ ਲੱਗ ਜਾਂਦੀ ਉਰੇ ਉਰੇ ਉੱਪਰ ਹਲੇ ਟੀਨਾਂ ਦਿਖਦੀਆਂ।
ਉਹ ਬਾਈ ਖੇਤਾਂ ਕਿੰਨੇ ਆਏ ਤੇ ਜੱਗੂ ਰਾਈ ਲੱਗਦ ਗਏ ਤੇ ਆਪੇ ਟਰਾਲੀ ਲੱਦਣ ਗੰਨੇ ਦੀ ਉੱਪਰ ਲੱਗੇ ਗਏ, ਮਦਦ ਮੈਂ ਕਰਾ ਦੇ। ਇੱਧਰ ਦਲਵੀਰ ਆਈਆਂ, ਇਹਨਾਂ ਨੂੰ ਲੰਗਰ ਗੁਰਦੁਆਰੇ ਛਕਾ ਲਿਆ। ਇਹਦਾ ਆਉਂਦੇ ਚੱਕੀ ਇੱਕ ਬਿੰਦਰ ਹੈਗਾ ਇਹਦਾ ਆਪਣਾ। ਬਿੰਦਰ ਤਾਂ ਐਂ ਲੱਗਦਾ ਜਿਵੇਂ ਟਰਾਲੀ ਲੱਦਦਾ ਹੁੰਦਾ ਤੂੰ ਪੱਕੀ ਹੋ।
ਹੈ।
ਤੂੰ ਤਾਂ ਖੜਦਾ ਹੀ ਨਹੀਂ ਫੱਟੇ ਵੀ, ਬਹੁਤ ਸਪੀਡ ਚਲਾਉਂਦਾ। ਉਹ ਵਾਹ, ਹਾਂ ਮੰਨ ਗਏ ਵੀ ਮੰਨ ਗਏ।
ਆ ਗਿਆ ਲੰਘ ਗਿਆ। ਹਾਂ,
ਆਹਾ ਹਾ, ਜਮਾਂ ਹੀ ਬਸ ਉਹੀ ਹੈ
ਥੋੜਾ ਜਿਹਾ ਚੱਪਲਾਂ ਕਰਕੇ ਡਰ ਲੱਗਦਾ ਉੱਪਰ ਉੱਪਰ।
ਕੋ। ਹਾਂ ਨਾ ਠੀਕ ਹੈ, ਨਾਲੇ ਸਾਡਾ ਨਵਾਂ ਕੰਮ ਹੈ। ਆਹੋ ਬਾਈ ਬਿੰਦਰ ਆਉਂਦਾ, ਉਹਦਾ ਸਪੀਰੀਅਸ ਹੈਗਾ, ਇਹਦਾ ਸਪੀਰੀਅਸ ਹੈ, ਇਹਦਾ ਲੱਕ ਮਾਰਦਾ।
ਆ ਬਿੰਦਰ ਆ ਅਸਰਾਈ ਦੇ ਰਿਹਾ ਜੀ।
ਹਾਂ, ਉਹ ਤਾਂ ਆਉਂਦਾ ਲੱਕ ਮਾਰਦਾ ਹੀ। ਹੱਥ ਲੈ ਹੱਥ ਲੈ ਬਿੰਦਰ ਦੇ ਕਿਸੇ ਦੇ ਬਾਈ ਸਾਨੂੰ ਲੱਗਣਾ ਪਿਆ ਉਰੇ। ਇਹ ਟਰਾਈ ਹੈ ਮੁੰਡੇ ਦੀ। ਬਾਕੀ ਹਵਾ ਬਹੁਤ ਕਮ ਦੀ ਚੱਲਦੀ ਹੈ ਜੀ। ਕੋਈ ਫਸਲਾਂ ਪੱਕਣੇ ਵਾਲੀਆਂ ਐਨ। ਆ ਦੇਖੋ ਰੰਗ ਸਾਰੀਆਂ ਕਣਕਾਂ ਦਾ ਪੀਲਾ ਹੋਇਆ ਵਾ। ਕਈ ਜਗ੍ਹਾ ਤਾਂ ਹੁਣ ਬੂਟਿਆਂ ਨੇ ਮੁੜਨ ਵੀ ਲੱਗ ਗਈਆਂ। ਅੱਜ ਅਸੀਂ ਇਹਦੇ ਮੰਡ ਕੇ ਨਹੀਂ ਗੇੜਾ ਮਾਰ ਕੇ ਆਏ ਤੇ ਚਲੋ ਆਉਂਦੇ ਹੋਏ ਦੇਖਿਆ ਜੱਗੂ ਰਾਂ ਨੇ ਨਾ ਕੱਲ ਇਹ ਟਰਾਲੀ ਉੱਥੇ ਪਹਿਲਾਂ ਪੁੱਠੀ ਹੋ ਗਈ ਸੀ ਜਿੱਥੇ ਉਹ ਗੰਨੇ ਗਿਰੇ ਆ। ਚਲੋ ਸਿੱਧੀ ਕਰਾਤੀ ਜੇਸੀਬੀ ਕੋਲ ਆਪਾਂ ਨੇ ਵੀ। ਹੁਣ ਆਪਾਂ ਲੱਗੇ ਹੋਏ ਗਏ ਲਦਾਉਣ, ਇਹਨਾਂ ਥੋੜ੍ਹੀਆਂ ਉਰੇ ਭਰੀਆਂ ਰਹਿੰਦੀਆਂ। ਹੁਣ ਇੰਨੇ ਡੰਡੇ ਕਿੰਨੇ ਕਰਾਈ ਜਾਣੇ ਨੇ?
ਇੱਥੇ ਲੱਗਣਾ ਹੀ ਡੰਡਾ ਇੱਕ ਤਾਂ ਇਹਨੂੰ ਵੜ ਜਾ।
ਇੰਨੀਆਂ ਭਰੀਆਂ ਹੈਗੀਆਂ।
ਭਰੀਆਂ ਆਹ ਤੇਰਾ ਪੂਰਾ ਹੋ ਜਾਣਾ ਆ, ਦੂਈਆਂ ਭਰੀਆਂ ਆਹ ਪਈਆਂ, ਇਹ ਦੂਆ ਪੂਰਾ ਹੋ ਜਾਣਾ ਬਸ।
ਅੱਛਾ ਚੱਲ ਠੀਕ ਹੈ, ਓਕੇ।
ਅਜੇ ਹੋਰ ਘਟਨਿਆ ਵੀ ਹੈ।
ਹਲੇ ਘਟਨਾ ਹੋਰ।
ਆ ਰਹਿੰਦੀ ਹਲੇ ਦਸ ਭਰੀਆਂ।
ਅੱਛਾ ਲੋ ਭਾਈ, ਆ ਗੱਡੀ ਹੋਈ ਦੀ ਆਪਣੀ ਰਿਸ਼ਤੇਦਾਰ ਦੀ ਚਲਾਈ ਵੀ ਦੀ ਵੀ ਚਲੀ ਜਾਣਾ ਨਾ ਸਤਾਰਾਂ ਤਰੀਕ ਨੂੰ। ਗੱਡੀ ਦੀ ਪਾਸਿੰਗ ਕਰਾਤੀ, ਹੋਰ ਕਾਗਜ਼ ਪੱਤਰ ਸਾਰਾ ਬਣਾਤਾ ਇਹਦਾ। ਵੀਹ ਰੁਪਈਆ ਲੱਗ ਗਿਆ ਇਹਦੇ ਪੰਜਾਹ ਹਜ਼ਾਰ, ਕਿਉਂ ਥੋੜ੍ਹਾ ਜਿਹਾ ਆਰਸੀ ਦਾ ਟਾਈਮ ਟੱਪਿਆ ਵਾ ਇਹਦਾ, ਜਮਾਨਾ ਜਮੂਨਾ ਪੈ ਗਿਆ ਤਾਂ ਹੁਣ ਇਹਨਾਂ ਨਾਲ ਵੇਚ ਜਾਣੀ ਹੈ ਜਾਂਦੇ ਹੋਏ ਨੇ ਵੀ। ਬਾਕੀ ਰੇਟ ਮੈਂ ਤੁਹਾਨੂੰ ਦੱਸੂਗਾ ਕਿਆ ਕੁਛ ਮੰਗਦੇ ਆ। ਗੱਡੀ ਵਧੀਆ ਸਾਫ਼ ਸੁਥਰੀ ਹੈ, ਕਹਿੰਦੇ ਹੁਣ ਵੇਚ ਜਾਣੀ। ਹੁਣ ਇਹ ਪਾਸਿੰਗ ਹੋ ਗਈ ਤੀਹ ਤਰੀਕ, ਉਹ ਤੀਹ ਤੱਕ, ਕਿ ਹੁਣ ਪੱਚੀ ਚ ਪਾਸ ਕਰਾਈ ਹੈ। ਪਹਿਲਾਂ ਦੋ ਕੁ ਸਾਲ ਇਹਨਾਂ ਨੇ ਇੱਕ ਨੇ ਕੱਢ ਕੁੱਟ ਦੇ ਵਿੱਚ, ਉਹਦੇ ਕਰਕੇ ਜੁਰਮਾਨਾ ਜ਼ਿਆਦਾ ਪੈ ਗਿਆ, ਤਾਂ ਹੀ ਪੰਜਾਹ ਹਜ਼ਾਰ ਰੁਪਏ ਲੱਗ ਗਿਆ ਇਹਦਾ ਪਾਸਿੰਗ ਪੂਸਿੰਗ ਦਾ। ਹੁਣ ਸਾਰੇ ਕਾਗਜ਼ ਪੱਤਰ ਓਕੇ ਇਹਦੇ ਹਨ ਵੀ ਸਤਾਰਾਂ ਅਪ੍ਰੈਲ ਨੂੰ ਇਹਨਾਂ ਨੇ ਚਲੀ ਜਾਣਾ। ਉਹ ਤੋਂ ਬਾਅਦ ਆਪਾਂ ਦੇਖਦੇ ਫਿਰ ਰੇਟ ਰੂਟ ਕਿਆ ਦੱਸਦੇ ਆ, ਆਪਾਂ ਨੇ ਪਾ ਦੇਣਾ। ਹੁਣ ਮੈਂ ਮਾਡਲ ਵੀ ਭੁੱਲਿਆ ਵਾ ਇਹਦਾ, ਫਿਰ ਸਾਨੂੰ ਸਾਰਾ ਕੁਝ ਦੱਸੂਗਾ ਜੀ। ਉਹ ਬਾਈ ਆ ਗਿਆ ਅੱਜ ਲੇਬਰ ਵਾਲੇ ਫੇਰ ਆ ਗਏ। ਪਹਿਲਾਂ ਆਸ ਨਹੀਂ ਦੀ ਹੈਗੀ, ਖੰਡਾ ਲਿਆ ਸਮਾਨ ਸਮੂਨ ਜਿਹਾ ਖਾਸਾ ਇਹਨਾਂ ਨੇ। ਆਹ ਵੀ ਲੱਗ ਜਾਣੇ ਦੋ ਤਿੰਨ ਦਿਨ ਫਿੱਟ ਕਰਨ ਹੁੱਕਾਂ ਕਈਆਂ ਖਾਸੀਆਂ।
ਚਲੋ ਬਾਕੀ ਦੇਖਦੇ ਆ ਸਰੋਂ ਕੰਨੀ ਜਾ ਕੇ ਕਿਵੇਂ ਦਾ ਪ੍ਰੋਗਰਾਮ ਉਹਦਾ। ਜੇ ਤਾਂ ਹੋ ਗਈ ਪੱਕੀ ਫਿਰ ਕੱਲ੍ਹ ਨੂੰ ਇਕੱਠੀ ਕਰਾ ਕੇ ਕੱਢ ਦਿੰਦੇ ਆ, ਨਹੀਂ ਇੱਕ ਅੱਧਾ ਦਿਨ ਆਪਾਂ ਹੋਰ ਕੱਢ ਦੇਣਾ ਫਿਰ। ਉੱਪਰ ਤੇ ਦੇਖਣ ਨੂੰ ਐਂ ਲੱਗਦੀ ਜਿੱਕਣਾ ਝੜ ਗਈ ਹੁੰਦੀ ਹੈ, ਚਿੱਟੀ ਚਿੱਟੀ ਜਿਹੀ ਖਾਸੀ ਚਮਕਦੀ ਹੈ। ਬਾਕੀ ਹਰਿਆਲੀ ਹੋਈ ਵੀ ਚਾਰੇ ਪਾਸੇ ਹੀ ਬੂਟੇ ਹਰੇ ਭਰੇ ਹਨ। ਲੈ ਜਾਣਾ ਟਾਈਮ ਨੇ। ਬੂਟਿਆਂ ਵਿੱਚ ਧੁੱਪਾਂ ਕੰਮ ਘੱਟ ਕਰਦੀ ਥੋੜ੍ਹੀ ਜਿਹੀ, ਬਸ ਹਵਾ ਨਾਲ ਹੀ ਪੱਕਦੀ ਜਿਹੜੀ ਪੱਕਦੀ ਹੈ। ਅੱਜ ਚਾਰ ਦਿਨ ਹੋ ਗਏ ਤਕਰੀਬਨ ਵੱਢੀ ਪਈ ਨੂੰ। ਪਹਿਲਾਂ ਤਾਂ ਇੱਕ ਅੱਧਾ ਦਿਨ ਤਾਂ ਨੈਟ 'ਚ ਨਹੀਂ ਕੱਢਤਾ, ਨੈਟ 'ਚ ਹੁਣ ਸੁੱਕਿਆ ਇਹਦਾ, ਉਹ ਤੇ ਬਾਅਦ ਬਣਨੀ ਅਸਲੀ ਫਿਰ ਇਹ ਸੁੱਕਣ ਲੱਗਿਆ। ਹੁਣ ਨੈਟ 'ਚ ਹੁਣ ਲੱਗਿਆ ਹਲੇ ਹੁਣ, ਪਰ ਉਨੀ ਬਣੀ ਨਹੀਂ। ਇੱਥੇ ਆਪਾਂ ਨੇ ਕਢਾ ਦੇਣੀ ਜਾਂ ਵਢਾ ਦੇਣੀ ਜੜ ਤੇ। ਉਧਰ ਨੂੰ ਰਸਤਾ ਬਣਾਤਾ, ਰੁੱਖ ਚੱਕ ਦੇ ਦੇ ਪਹਿਲਾਂ ਹੀ ਪਾਸੇ, ਇਹ ਸਾਈਡ 'ਤੇ ਕਰਕੇ ਰੱਖ ਦੇ ਦੇ। ਵੈਸੇ ਦੋ ਪੱਲੜ ਵਿਛਾ ਕੇ ਸਾਰੇ ਪੱਧਰ ਹੀ ਵੱਢ ਕੇ ਗਰਾ ਲਵਾ ਲੈਣਾ ਪਹਿਲਾਂ, ਮੇਰੇ ਹਿਸਾਬ ਨਾਲ ਸਾਰੀ ਲੱਗ ਜਾਣੀ ਉਰੇ। ਫੇਰ ਥ੍ਰੈਸ਼ਰ ਲਿਆ ਕੇ ਕੱਢ ਦੇਣੀ, ਨਾਲੇ ਢੋਣੀ ਸੁਕਾ ਲਈ ਪਹਿਲਾਂ। ਜੇ ਨਾਲ ਦੀ ਨਾਲ ਲਿਆਂਦੀ ਫਿਰ ਇਹਨਾਂ ਕਾਹਲੀ ਕਰਨੀ ਵੀ ਹੁਣ ਗਏ ਭਈਏ ਵੱਢਣ ਵਾਸਤੇ। ਬਾਕੀ ਦੇਖਦੇ ਆ ਫਿਰ ਕੱਲ੍ਹ ਕੋਲ ਨੂੰ ਇਹਨਾਂ ਦੇ ਬਣਾਉਂਦੇ ਆ, ਨਹੀਂ ਇੱਥੇ ਆਪ ਲਾ ਦਾਂਗੇ ਅੱਧਾ ਘੰਟਾ। ਝੁੰਡੇ 'ਚ ਵੱਢ ਕੇ ਥੱਲੇ ਦੱਬ ਦੇਣੇ, ਇੱਕ ਨੇ ਰੱਖ ਦੇਣੇ। ਦੇਖੋ ਇਹਨੂੰ ਪਾਣੀ ਲਾਤਾ, ਸੁੱਕਾ ਪਿਆ ਫਿਰ ਵੀ ਖੇਤ। ਦੇਖਾਂਗੇ ਜਦੋਂ ਰੂਟਾਵੀਟਰ ਚੱਲ ਗਿਆ ਸੁੱਕੇ ਵਿੱਚ ਫਿਰ ਤਾਂ ਮਲ ਦੇਣੇ ਸੁੱਕੇ 'ਚ, ਫਿਰ ਰੌਣੀ ਕਰੂੰਗੇ, ਨਹੀਂ ਫਿਰ ਵਾਹ ਕੇ ਕਰਨੇ ਪੈਣੇ, ਦੂਏ ਤੀਏ ਦਿਨ ਵੱਤ ਆ ਜਾਂਦਾ। ਇੱਧਰ ਨੂੰ ਰਸਤਾ ਆਪਾਂ ਨੇ ਬਣਾ ਲਿਆ ਦਾ। ਆਹ ਇੱਕ ਦੇਖ ਲਓ ਭਈਆਂ ਨੇ ਵਢਾਈ ਕਰੀ ਵੀ ਹੈ, ਇਹਦੇ ਗੈਲ ਹਲੇ ਫਲੀ ਛੱਡੀ ਵੀ ਹੈ, ਥੱਲੇ ਤੇ ਨਹੀਂ ਭੋਰਾ ਵੱਢੀ ਹੈਗੀ ਵੀ ਥੱਲੇ ਤੇ ਵੱਢ ਦੇਣਾ। ਮੈਂ ਤਾਂ ਹੀ ਕਹਿੰਦਾ ਵੀ ਜੇ ਅਸੀਂ ਕਿਤੇ ਅਸੀਂ ਵੱਢੀਆਂ ਤਾਂ ਦੁੱਗਣਾ ਟਾਈਮ ਲਾ ਦੇਣਾ ਨਾਲ ਦੇ। ਸਭ ਥੱਲੇ ਛੱਡੀਆਂ ਪਈਆਂ ਫਲੀਆਂ।
ਕੱਲ ਕੋਲੋਂ ਨਹੀਂ ਨਿਕਲਦੀ, ਹਜੇ ਨਿਕਲੂਗੀ ਪਰਸੋਂ ਦੇ ਵਿੱਚ ਚੌਥੇ ਪਰ ਚਲੀ ਜਾਣਾ, ਕਿਉਂ ਹਾਲੇ ਸੁੱਕੀ ਹੈ ਨਹੀਂ ਹੋਈ ਗੱਲ ਬਣੀ ਨਹੀਂ ਹੈ। ਲੈ ਹੱਥ ਲਾਉਣਾ ਜਾਂਦਾ ਮੈਂ, ਫਲੀ ਨਰਮ ਹੈ ਹਾਲੇ। ਉਹ ਭਾਈ ਕੱਖ ਵੱਢਣ ਪਹੁੰਚ ਗਏ। ਬਾਕੀ ਕਣਕਾਂ ਦਾ ਦਿਖਾ ਦੀ ਇੱਕ ਵਾਰ ਦੂਰ ਤੋਂ ਹੀ ਮਰਾ ਦੀ ਨਿਗਾਹ ਤੁਹਾਨੂੰ। ਦੇਖੋ ਕੋਈ ਪਲਾਟ ਦਾ ਕੋਈ ਫਰਕ ਨਹੀਂ ਪਤਾ ਲੱਗਦਾ ਵੀ ਇਹ ਦਸ ਦਿਨ ਅੱਗੇ ਪਿੱਛੇ ਹੈ, ਸਾਰਾ ਹੀ ਇੱਕ ਜਿਹਾ ਹੋਇਆ ਵਾ। ਜਿੱਧਰ ਨੂੰ ਵੀ ਨਿਗਾਹ ਮਾਰ ਲਓ, ਵਾਹੇ ਪੰਜ ਸੱਤ ਦਿਨ ਦੀ ਖੇਲ ਹੈ, ਚੱਲ ਪੈਣੀ ਆ ਵਢਾਈ ਸਾਰੀ ਉਹ। ਬਾਕੀ ਆਪਣੇ ਵਾਲੇ ਬੂਟੇ ਸਾਰੇ ਫੁੱਟੇ ਆ ਜੀ ਜਿਹੜੇ ਲਾਏ ਵੇ ਤੇ, ਬਾਕੀ ਆ ਛਟੀਆਂ ਲਾਈਆਂ ਵੇ ਤੇ ਆਪਾਂ ਨੇ। ਆ ਇੱਕ ਤਾਂ ਗਈ ਸੁੱਕ, ਪਤਾ ਨਹੀਂ ਕਿਆ ਬਿਮਾਰੀ ਪੈ ਗਈ। ਆਹ ਹਰੀ ਆ ਇੱਕ, ਆ ਦੂਈ ਵੀ ਛਟੀ ਹਰੀ ਆਪਣੇ ਕੋਲ, ਦੋ ਛਟੀਆਂ। ਚਲੋ ਇੱਥੇ ਕਿਸੇ ਦਿਨ ਸੁੱਕਿਆ ਹੋਈਆਂ ਤਾਂ ਆਪਾਂ ਉਹਨਾਂ ਨੂੰ ਦੇ ਦਾਂਗੇ, ਇੱਥੇ ਵੀ ਫਿਰ ਸੁੱਕਣੀ ਆ ਫਾਲਤੂ ਵੀ। ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ ਵੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।